ਅੱਜ ਆਪਾਂ ਸਾਰੇ ਆਪਣੇ ਇਸ ਇਲਾਕੇ ਦਾ ਤਕੜਾ ਯੋਧਾ ਜਿਨੇ ਹਮੇਸ਼ਾ ਹੱਕ ਤੇ ਸੱਚ ਦੀ ਲੜਾਈ ਵਾਸਤੇ ਆਪਣੇ ਜੀਵਨ ਨੂੰ ਸਮਰਪਿਤ ਰੱਖਿਆ ਲੋਕਾਂ ਵਾਸਤੇ ਉਹ ਨੌਜਵਾਨ ਜਿਨੇ ਪਿਛਲੇ 22 ਸਾਲ ਪਹਿਲਾਂ ਮੇਰਾ ਇੱਕ ਯੂਥ ਕਾਂਗਰਸ ਦਾ ਸਾਥੀ ਬਣ ਕੇ ਆਪਣਾ ਮੁਰਲਾ ਜੀਵਨ ਸ਼ੁਰੂ ਕੀਤਾ ਅਤੇ ਫਿਰ ਆਪਣੇ ਜੀਵਨ ਨੂੰ ਸੰਘਰਸ਼ ਦੇ ਨਾਲ ਜੋੜ ਕੇ ਰੱਖਿਆ ਜਦੋਂ ਜਦੋਂ ਕਿਸੇ ਸਮੇਂ ਦੇ ਉੱਪਰ ਕਿਸੇ ਨੇ ਉਸ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਉਹਨੇ ਬੜੇ ਹੌਸਲੇ ਨਾਲ ਤੁਹਾਡੇ ਸਹਿਯੋਗ ਦੇ ਨਾਲ ਪਿੰਡ ਦੇ ਆਸ਼ੀਰਵਾਦ ਨਾਲ ਪਿੰਡ ਦੀ ਆਵਾਜ਼ ਨੂੰ ਪਿੰਡ ਦੇ ਲੋਕਾਂ ਦੀ ਤਕਲੀਫ ਨੂੰ ਮਜ਼ਬੂਤੀ ਨਾਲ ਹਰ ਅਦਾਰੇ ਵਿੱਚ ਜਾ ਕੇ ਰੱਖਿਆ ਸਰਪੰਚੀ ਦੀ ਗੱਲ ਆਈ ਕਾਗਜ਼ ਰੱਦ ਹੋਣ ਦੀ ਗੱਲ ਆਈ ਲੇਕਿਨ ਕਦੇ ਵੀ ਉਹ ਝੁਕਿਆ ਨਹੀਂ ਆ ਜੋ ਸਾਡਾ ਇੱਕ ਸਾਥੀ ਛੋਟਾ ਵੀਰ ਸੁਖਵਿੰਦਰ ਕਲਕੱਤਾ ਸਾਡੇ ਚ ਨਹੀਂ ਰਿਹਾ ਔਰ ਕੱਲ ਤੋਂ ਜੋ ਜਦੋਂ ਤੋਂ ਇਹ ਹਾਦਸਾ ਹੋਇਆ ਹੈ ਜਦੋਂ ਤੋਂ ਇਹ ਘਟਨਾ ਹੋਈ ਹੈ ਇੱਕ ਡਰ ਦਾ ਮਾਹੌਲ ਇੱਕ ਮੰਨ ਦੇ ਵਿੱਚ ਲੋਕਾਂ ਦੇ ਡਰ ਦਾ ਮਾਹੌਲ ਪੈਦਾ ਹੈ ਕਿ ਦਿਨ ਦਿਹਾੜੇ ਇਸ ਤਰੀਕੇ ਨਾਲ ਆ ਕੇ ਐਨੇ ਲੋਕਾਂ ਦੇ ਐਸੇ ਮਾੜੇ ਅੰਸਰਾਂ ਦੇ ਹੌਸਲੇ ਖੁੱਲ ਗਏ ਕਿ ਦਿਨ ਦਿਹਾੜੇ ਆ ਕੇ ਗੋਲੀਆਂ ਮਾਰ ਕੇ ਸਾਡੇ ਨੌਜਵਾਨ ਵੀਰ ਨੂੰ ਸ਼ਹੀਦ ਕਰਤਾ ਸਾਡੇ ਨੌਜਵਾਨ ਵੀਰ ਦਾ ਕਤਲ ਕਰਤਾ ਔਰ ਮੈਨੂੰ ਪਤਾ ਹੈ ਮੈਂ ਰਾਤ ਵੀ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਸਰਕਾਰ ਦੇ ਅਧਾਰਿਆਂ ਦੇ ਨਾਲ ਗੱਲ ਕੀਤੀ ਕਿਉਂਕਿ ਲੋਕ ਬਹੁਤ ਸਹਿਮੇ ਹੋਏ ਕਿਉਂਕਿ ਪੰਜਾਬ ਦੇ ਲੋਕ ਦੁਬਾਰਾ ਐਸੇ ਗੱਲਾਂ ਨੂੰ ਬਰਦਾਸ਼ਤ ਨਹੀਂ ਕਰ ਸਕਦੇ ਜੋ ਪਹਿਲਾਂ ਪੰਜਾਬ ਦੇ ਉੱਪਰ ਕਾਲਾ ਵਕਤ ਆਇਆ ਸੀ ਔਰ ਜਦੋਂ ਕਦੇ ਐਸੀਆਂ ਘਟਨਾਵਾਂ ਹੁੰਦੀਆਂ ਤਾਂ ਉਦੋਂ ਸਾਡੇ ਲੋਕਾਂ ਦਾ ਮਨੋਬਲ ਬਹੁਤ ਕਮਜ਼ੋਰ ਹੋ ਜਾਂਦਾ ਹੈ ਮੇਰਾ ਤਾਂ ਸਾਰੇ ਪਰਿਵਾਰ ਨਾਲ ਇੱਕ ਡਿੱਜੀ ਰਿਸ਼ਤਾ ਜਿਸ ਤਰ੍ਹਾਂ ਮੇਰੇ ਛੋਟੇ ਵੀਰ ਕਾਲਾ ਢਿੱਲੋ ਜੀ ਦਾਲਵੀ ਪਰਿਵਾਰਿਕ ਸਾਂਝ ਹੈ ਅੱਜ ਮੈਂ ਜਿੱਥੇ ਉਹਦੇ ਪਰਿਵਾਰਿਕ ਤੌਰ ਤੇ ਖੜਾ ਹਾਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਉਥੇ ਮੌਜੂਦਾ ਸਰਕਾਰ ਨੂੰ ਉਹਨਾਂ ਦੀ ਜ਼ਿੰਮੇਵਾਰੀ ਦੇ ਉੱਪਰ ਜੋ ਪਰਿਵਾਰ ਵੱਲੋਂ ਐਫ ਆਈ ਆਰ ਕਰਨ ਵਾਸਤੇ ਕਿਹਾ ਗਿਆ ਜੋ ਪਰਿਵਾਰ ਵੱਲੋਂ ਇਸ ਮੁੱਦੇ ਦੇ ਉੱਪਰ ਕਾਰਵਾਈ ਕਰਨ ਲਈ ਕਿਹਾ ਗਿਆ ਉਸ ਦੇ ਉੱਪਰ ਬੰਦੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਐਸ ਐਸ ਪੀ ਸਾਹਿਬ ਨੇ ਦਵਾਇਆ ਹੈ ਕਿ ਜੋ ਮੰਗ ਪਰਿਵਾਰ ਵੱਲੋਂ ਆਈ ਹੈ ਅਸੀਂ ਦੋਨੋਂ ਜੀਆਂ ਦੇ ਉੱਪਰ ਪਰਚਾ ਦਰਜ ਕੀਤਾ ਔਰ ਇਸ ਤੋਂ ਬਾਅਦ ਵੀ ਤੁਸੀਂ ਤਹਿਕੀਕਾਤ ਕਰ ਰਹੇ ਹੋ ਕਿ ਇਸ ਕਤਲ ਦੇ ਵਿੱਚ ਹੋਰ ਕਿਹੜੇ ਲੋਕ ਐ ਜਿਹੜੇ ਲੋਕਾਂ ਨੇ ਇਸ ਦੇ ਵਿੱਚ ਸਹਿਯੋਗੀ ਕੀਤੀ ਹੈ। ਔਰ ਮੈਨੂੰ ਉਮੀਦ ਹੈ ਕਿ ਜਿਸ ਤਰ੍ਹਾਂ ਕੱਲ ਰਾਤ ਸ਼ਾਦੀਕ ਸਾਥੀ ਜਿਹਦਾ ਨਾਮ ਪਰਚੇ 'ਚ ਹੋਇਆ ਸੀ ਉਹ ਸਰਕਾਰ ਦੇ ਪੁਲਿਸ ਦੇ ਮੁਲਾਜ਼ਮਾਂ ਨੇ ਉਹਨੂੰ ਗ੍ਰਿਫਤਾਰ ਕੀਤਾ ਹੈ। ਔਰ ਜਿਹੜੇ ਦੂਜਾ ਸਾਥੀ ਜਿਹਨੇ ਇਹ ਕੰਮ ਇਹ ਮਾਲਾ ਕੰਮ ਕੀਤਾ ਉਸ ਦੇ ਵਾਸਤੇ ਵੀ ਤਲਾਸ਼ ਜਾਰੀ ਹੈ ਔਰ ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਜਲਦ ਤੋਂ ਜਲ ਅਸੀਂ ਉਸ ਕਾਤਲ ਨੂੰ ਵੀ ਫੜ ਕੇ ਲੋਗਾ ਦੀ ਕਚੈਰੀ ਦੇ ਸਾਹਮਣੇ ਰੱਖਾਂਗੇ। ਔਰ ਮੈਂ ਪਰਿਵਾਰ ਦੇ ਨਾਲ ਪਰਿਵਾਰਕ ਤੌਰ ਤੇ ਵੀ ਖੜਾ ਹਾਂ। ਔਰ ਜਿੱਥੇ ਤੱਕ ਮੇਰੀ ਪਾਰਟੀ ਦੀ ਗੱਲ ਹੈ ਸਾਡੀ ਪਾਰਟੀ ਦੀ ਗੱਲ ਹੈ ਸਾਡੇ ਸੂਬੇ ਦੇ ਪ੍ਰਧਾਨ ਰਾਜਵਰਿੰਗ ਜੀ ਸਾਡੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ ਦੋਨਾਂ ਦੇ ਨਾਲ ਮੇਰਾ ਕੱਲ ਰਾਤ ਤੋਂ ਹੀ ਸਾਡਾ ਸੰਪਰਕ ਚੱਲ ਰਿਹਾ ਹੈ ਔਰ ਉਹਨਾਂ ਵੱਲੋਂ ਵੀ ਪੂਰਾ ਸਹਿਯੋਗ ਤੇ ਉਹਨਾਂ ਵੱਲੋਂ ਵੀ ਪੂਰੇ ਤਰ੍ਹਾਂ ਦੀ ਸਹਿਮਤੀ ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਪਰਿਵਾਰ ਕਹੂਗਾ ਅਸੀਂ ਪਰਿਵਾਰ ਦੇ ਨਾਲ ਤੇ ਪਰਿਵਾਰ ਦੇ ਪਿੱਛੇ ਸਾਡੀ ਪਾਰਟੀ ਤੁਹਾਨੂੰ ਖੜੀ ਮਿਲੂਗੀ ਔਰ ਜਿੱਥੇ ਤੱਕ ਮੇਰੀ ਮੇਰਾ ਨਿੱਜੀ ਸਵਾਲ ਹੈ ਮੈਂ ਪਰਿਵਾਰ ਦੇ ਨਾਲ ਖੜਾ ਨਹੀਂ ਜੀ ਤੌਰ ਤੇ ਪਰਿਵਾਰਿਕ ਤੌਰ ਦੇ ਉੱਪਰ ਔਰ ਮੈਂ ਪਰਿਵਾਰ ਨੂੰ ਤੇ ਸਾਰੇ ਪਿੰਡ ਦੇ ਸਾਥੀ ਸਹਿਬਾਨਾਂ ਨੂੰ ਸੈਨੇ ਪਿੰਡ ਦੇ ਜੋ ਸਾਡੇ ਸਤਿਕਾਰਤ ਬਜ਼ੁਰਗ ਨੌਜਵਾਨ ਵੀਰ ਉਰੇ ਸਾਥੀ ਹੈ ਕਿ ਮੈਂ ਨਿੱਜੀ ਤੌਰ ਦੇ ਉੱਪਰ ਵੀ ਜੋ ਕਰ ਸਕੂੰਗਾ ਮੈਂ ਤੁਹਾਡੇ ਵਿੱਚ ਕਰਨ ਵਾਸਤੇ ਖੜਾ ਰਹੂੰਗਾ ਸੋ ਮੈਂ ਜਿਆਦਾ ਕੁਝ ਨਾ ਕਹਿੰਦਾ ਹੋਇਆ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੁੰਦਾ ਹੋਇਆ ਇਸ ਘਟਨਾ ਦੀ ਨਿੰਦਾ ਕਰਦਾ ਹੋਇਆ ਔਰ ਸਰਕਾਰ ਦੇ ਅਫਸਰ ਸਹਿਬਾਨਾਂ ਨੂੰ ਇਸ ਗੱਲ ਦੀ ਚੁਣੌਤੀ ਦਿੰਦਾ ਹੋਇਆ ਕਿ ਆਪਣੀ ਜ਼ਿੰਮੇਵਾਰੀ ਨੂੰ ਪਰਿਵਾਰ ਦੀ ਜੋ ਮੰਗ ਹੈ ਉਸ ਦੇ ਉੱਪਰ ਤੁਸੀਂ ਖੜਾ ਉਤਰੋ ਨਹੀਂ ਤਾਂ ਅਸੀਂ ਸਾਰੇ ਇਸ ਸੰਘਰਸ਼ ਦੇ ਵਿੱਚ ਹਿੱਸਾ ਬਣ ਕੇ ਜਾਰੀ ਰਹਿਾਂਗੇ ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਅੱਜ ਮੈਂ ਸਾਰੇ ਮੇਰੇ ਮੀਡੀਆ ਦੇ ਵੀ ਸਾਥੀ ਆਏ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਜੇ ਅਸੀਂ ਆਪਣੀ ਜਨਨਲਾ ਦੇ ਰਾਹੀ ਆਪਣੇ ਅਖਬਾਰ ਦੀ ਕਲਮਾਂ ਦੇ ਰਾਹੀ ਆਪਣੀ ਆਵਾਜ਼ ਨੂੰ ਐਸੇ ਘਟਨਾਵਾ ਕਰਕੇ بلند ਨਹੀਂ ਕਰਾਂਗੇ ਤਾਂ ਫਿਰ ਜਿਹੜੇ ਲੋਕ ਐਸੀਆਂ ਵਾਰਦਾਤਾ ਕਰਦੇ ਆ ਉਹਨਾਂ ਦੇ ਵੀ ਹੌਸਲੇ ਖੁੱਲਦੇ ਆ ਤੇ ਨਾਲ ਹੀ ਨਾਲ ਸਾਡੇ ਸੂਬੇ 'ਚ ਰਹਿਣ ਵਾਲੇ ਲੋਕ ਜਿਹੜੇ ਆਪਣੇ ਪਰਿਵਾਰਾਂ ਨੂੰ ਕਾਰੋਬਾਰ ਨੂੰ ਅਮਨ ਸ਼ਾਂਤੀ ਨੂੰ ਮੁਖ ਰੱਖਦੇ ਆ ਉਹਨਾਂ ਦੇ ਵੀ ਹੌਸਲੇ ਗਿਰ ਜਾਂਦੇ ਮੈਂ ਤਾਂ ਆਪਣੇ ਵੱਲੋਂ ਤੇ ਆਪਣੀ ਪਾਰਟੀ ਵੱਲੋਂ ਸਾਡੇ ਛੋਟੇ ਵੀਰ ਜੋ ਬਰਨਾਲੇ ਤੋਂ ਐਮਐਲਏ ਕਾਲਾ ਢਿੱਲੋ ਜੀ ਵੱਲੋਂ ਤੇ ਸਮੁੱਚੀ ਸਾਡੀ ਭਦੌੜ ਤੇ ਸਹਣਾ ਤੇ ਬਰਨਾਲਾ ਤੇ ਮਹਿਲਕਲਾਂ ਦੀ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਸਮੁੱਚੇ ਪਰਿਵਾਰ ਨੂੰ ਤੇ ਇਲਾਕੇ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਜਦੋਂ ਤੱਕ ਪਰਿਵਾਰ ਦੀ ਸਹਿਮਤੀ ਤੇ ਪਰਿਵਾਰ ਦੀ ਜੋ ਮੰਗ ਹੈ ਉਹ ਪੂਰੀ ਨਹੀਂ ਹੋਊਗੀ ਸਾਡੀ ਪਾਰਟੀ ਤੁਹਾਡੇ ਨਾਲ ਦਿਨ ਰਾਤ ਤੁਹਾਨੂੰ ਖੜੀ ਮਿਲੂਗੀ ਇੰਨੀਆ ਬੇਨਤੀ ਕਰਦਾ ਹੋਇਆ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਔਰ ਮੀਡੀਆ ਦੇ ਭਰਾਵਾਂ ਨੂੰ ਦੁਬਾਰਾ ਬੇਨਤੀ ਹੈ ਕਿ ਇਸ ਆਵਾਜ਼ ਦੇ ਵਿੱਚ ਪਰਿਵਾਰ ਦੀ ਤੇ ਇਲਾਕੇ ਦੀ ਤੇ ਲੋਕਾਂ ਦੀ ਆਵਾਜ਼ ਨੂੰ ਜਿਸ ਵਾਸਤੇ ਸਾਡੇ ਮੀਡੀਆ ਚੈਨਲ ਤੇ ਮੀਡੀਆ ਦੇ ਲੋਕਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਮੈਂ ਉਮੀਦ ਕਰਦਾ ਕਿ ਉਸ ਇਸ ਆਵਾਜ਼ ਨੂੰ ਚੰਗੇ ਤਰੀਕੇ ਨਾਲ ਪੰਜਾਬ ਦੇ ਵਿੱਚ ਰੱਖਣਗੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਮੇਰੀਆਂ ਮਾਵਾਂ ਦੇ ਯੋਧੇ ਪੁੱਤ ਜਿਹੜੇ ਚੰਗੇ ਤਰੀਕੇ ਨਾਲ ਲੋਕਾਂ ਦੀ ਆਵਾਜ਼ ਨੂੰ ਇਲਾਕੇ ਦੀ ਆਵਾਜ਼ ਨੂੰ ਬੁਲੰਤ ਤਰੀਕੇ ਨਾਲ ਰੱਖਦੇ ਆ ਉਹਨਾਂ ਨੂੰ ਐਸੀਆਂ ਗੱਲਾਂ ਦਾ ਸਾਹਮਣਾ ਨਾ ਕਰਨਾ ਪਵੇ ਐਨੀਆਂ ਬੇਨਤੀਆਂ ਕਰਦਾ ਹੋਇਆ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੇਈ ਕਿਹੜਾ ਦੁਖਦਾਈ ਮਾਹੌਲ ਦੇ ਵਿੱਚ ਔਰ ਇਸ ਸੰਘਰਸ਼ ਦੇ ਵਿੱਚ ਬਰਾਜਮਾਨ ਸਾਰੀ ਸਤਸੰਗ ਦੀ ਸਭ ਤੋਂ ਪਹਿਲਾਂ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਚ ਕੀ ਫਤਿਹ ਮੇਰੇ ਤੋਂ ਪਹਿਲਾਂ ਮੇਰੇ ਬਹੁਤ ਹੀ ਸਕਾਰਜੋਗ ਵੱਡੇ ਭਰਾ ਵੀ ਜਿੰਦਰ ਸਿੰਘਲਾ ਜੀ ਨੇ ਸਖਵਿੰਦਰ ਬਾਰੇ ਕਿਸ ਤਰ੍ਹਾਂ ਉਹਨਾਂ ਨੇ ਸਾਡੀ ਪਾਰਟੀ ਦੇ ਨਾਲ ਲਾ ਕੇ ਜਿਹੜੀ ਆਪਣੀ ਸੰਘਰਸ਼ਾਂ ਦੀ ਸ਼ੁਰੂਆਤ ਕੀਤੀ ਸੀ ਉਹਦੇ ਬਾਰੇ ਅਸੀਂ ਸਾਰੇ ਜਾਣਦੇ ਆਂ ਵੀ ਬੜਾ ਵਿਵਾਦ ਬੜਾ ਜਜਵਾਤੀ ਇਹ ਬੜਾ ਹੋਣਹਾਰ ਨੌਜਵਾਨ ਸੀ ਅੱਜ ਸਾਡੇ ਲਈ ਬੜੀ ਦੁੱਖ ਦੀ ਗੱਲ ਆ ਵੀ ਅਸੀਂ ਸਾਡੇ ਇਲਾਕੇ ਨੇ ਇੱਕ ਬੜਾ ਹੋਣਹਾਰ ਨੌਜਵਾਨ ਅਸੀਂ ਗਵਾ ਲਿਆ ਮੇਰੇ ਤੋਂ ਪਹਿਲਾਂ ਸਿੰਘਲਾ ਸਾਹਿਬ ਨੇ ਤੁਹਾਨੂੰ ਦੱਸਿਆ ਵੀ ਸਾਡੀ ਪਾਰਟੀ ਅਸੀਂ ਨਿੱਜੀ ਤੌਰ ਤੇ ਵੀ ਕਿਉਂਕਿ ਨਿੱਜੀ ਤੌਰ ਤੇ ਮੇਰਾ ਵੀ ਸਖਬਿੰਦਰ ਨਾ ਬੜਾ ਪਿਆਰ ਸੀ ਬੜਾ ਲੰਮਾ ਸਮੇਂ ਤੋਂ ਮੇਰੇ ਛੋਟੇ ਭਰਾ ਹਰਿੰਦਰ ਸਿੰਘ ਸੀਰਾਬਲ ਤੋਂ ਲੈ ਕੇ ਉਹ ਸਾਡੇ ਕੋਲੇ ਆਉਂਦਾ ਜਾਂਦਾ ਸੀ ਨਿੱਜੀ ਸਾਥ ਸੀ ਤੇ ਸਾਡੇ ਸਾਰਿਆਂ ਲਈ ਜਿਹੜਾ ਉਹਦਾ ਜਾਣਾ ਇੱਥੇ ਪਰਿਵਾਰ ਲਈ ਦੁੱਖਦਈ ਹੈ ਨਿੱਜੀ ਤੌਰ ਤੇ ਸਾਡੇ ਲਈ ਵੀ ਉਹ ਅੰਦਰ ਦਾ ਜਾਣਾ ਬੜਾ ਦੁੱਖਦਈ ਹੈ ਤੇ ਮੈਂ ਉਹਨਾਂ ਦੀ ਸਿੰਘਲਾ ਸਾਹਿਬ ਦੀ ਗੱਲ ਨੂੰ ਦੁਬਾਰਾ ਦਰਹਾਉਣਾ ਹੈ ਵੀ ਜਿਵੇਂ ਵੀ ਜੋ ਵੀ ਪਰਿਵਾਰ ਜੋ ਵੀ ਇੱਥੋਂ ਦੇ ਸਾਡੇ ਜਿਹੜੇ ਤੁਸੀਂ ਕਮੇਟੀ ਬਣਾਓਗੇ ਜੋ ਵੀ ਤੁਸੀਂ ਫੈਸਲਾ ਲਾਉਂਗੇ ਅਸੀਂ ਡਟ ਕੇ ਬਰਨਾਲਾ ਕਾਂਗਰਸ ਪੰਜਾਬ ਪ੍ਰਦੇਸ਼ ਕਾਂਗਰਸ ਤੁਹਾਡੇ ਨਾਲ ਡਟ ਕੇ ਇਸ ਜਿਹੜੀ ਲੜਾਈ ਦੀ ਬੱਚੇ ਤੁਹਾਡਾ ਸਾਥ ਦੇਵਾਂਗੇ ਤੇ ਔਰ ਮੈਂ ਪ੍ਰਸ਼ਾਸਨ ਤੋਂ ਵੀ ਇਹੀ ਮੰਗ ਕਰਦਾ ਵੀ ਸਾਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਔਰ ਜਿਹੜੇ ਦੋਸ਼ੀ ਐ ਉਹਨਾਂ ਖਿਲਾਫ ਪੂਰੀ ਸ਼ਕਤੀ ਵਰਤੀ ਜਾਣੀ ਚਾਹੀਦੀ ਹੈ ਤਾਂ ਕਿ ਗਾਹਾਂ ਤੋਂ ਕੋਈ ਜਿਹੜਾ ਬੰਦਾ ਮਾੜਾ ਅਨਸਰ ਹੈ ਜਿਹੜੀ ਇਹ ਅਜਿਹੀ ਹਰਕਤ ਨਾ ਕਰ ਸਕੇ ਤੇ ਜਿਹੜਾ ਪੰਜਾਬ ਦਾ ਮਾਹੌਲ ਅਸੀਂ ਦੇਖ ਹੀ ਰਹੇ ਹਾਂ ਇੱਕ ਦਿਨ ਪਹਿਲਾਂ ਬਰਨਾਲੇ ਦੇ ਸਹਰੇ ਦੇ ਵਿੱਚ ਵੀ ਇੱਕ ਨੌਜਵਾਨ ਦਾ ਕਤਲ ਹੋਇਆ ਵੀ ਲਾਅ ਐਂਡ ਆਰਡਰ ਜਿਹੜੇ ਪਿੱਛੇ ਨਾ ਤੁਸੀਂ ਸਾਰੇ ਬੜੇ ਚਿੰਤਤਾਂ ਤੇ ਮੇਰੀ ਇੱਕ ਵਾਰੀ ਫੇਰ ਮੈਂ ਤੁਹਾਨੂੰ ਇਸ ਗੱਲ ਦਾ ਭਰੋਸਾ ਦਿਵਾਉਂਦਾ ਹਾਂ ਆ ਜੋ ਵੀ ਪਰਿਵਾਰ ਫੈਸਲਾ ਕਰੂਗਾ ਜੋ ਵੀ ਤੁਸੀਂ ਸਾਰੇ ਫੈਸਲਾ ਕਰੋਗੇ ਅਸੀਂ ਪੂਰਾ ਡਟ ਕੇ ਤੁਹਾਡਾ ਸਾਥ ਦੇਵਾਂਗੇ ਰਾਇਗੁਰੀ ਦਾ ਖਾਲਸਾ ਵੈਰੇ ਸੋਗਵਿੰਦਰ ਸਿੰਘ ਕਲਕੱਤਾ ਉਹ ਨੌਜਵਾਨ ਹੈ ਜਿਹਦੀਆਂ ਬੜੀਆਂ ਇੰਟਰਵਿਊਸ ਤੁਸੀਂ ਦੇਖੀਆਂ ਹੋਣਗੀਆਂ ਸਰਕਾਰ ਦੇ ਖਿਲਾਫ ਜਾਂ ਜਿੱਥੇ ਕੋਈ ਤੱਕਾ ਹੁੰਦਾ ਸੀ ਉਸ ਦੇ ਖਿਲਾਫ ਉਹ ਜ਼ਰੂਰ ਬੋਲਦਾ ਸੀ ਅੱਜ ਉਸ ਤੇ ਪਿੰਡ ਮੌਜੂਦ ਆ ਦੇਖ ਸਕਦੇ ਹੋ ਕਿ ਕਿੱਦਾਂ ਉਸ ਦੇ ਵਾਸਤੇ ਤਾਂ ਨਾ ਲੱਗਿਆ ਹਾਇਆ ਕਿਉਂਕਿ ਉਸ ਦਾ ਕਤਲ ਹੋ ਗਿਆ ਅਸੀਂ ਵੀ ਜਦੋਂ ਖਬਰ ਸੁਣੀ ਅਸੀਂ ਵੀ ਹੈਰਾਨ ਰਹਿ ਗਏ ਤੇ ਉਸ ਤੋਂ ਬਾਅਦ ਹੋਰ ਹੈਰਾਨੀ ਹੋਈ ਉਸ ਦੇ ਨਾਲ ਜਿਹੜਾ ਮੁੰਡਾ 15 ਸਾਲ ਤੋਂ ਰਹਿ ਰਿਹਾ ਸੀ ਉਸ ਨੇ ਉਸ ਦਾ ਕਤਲ ਕਰ ਦਿੱਤਾ ਉਸ ਤੋਂ ਬਾਅਦ ਫੇਰ ਹੈਰਾਨੀ ਹੋਈ ਵੀ ਉਹ ਬੰਦਾ ਤਾਂ ਇੰਨੇ ਜੋਗਾ ਹੀ ਨਹੀਂ ਸੀ ਪਿੰਡ ਵਾਸੀ ਪਿੰਡ ਵਾਸੀਆਂ ਨਾਲ ਬੜਿਆ ਨਾਲ ਗੱਲਬਾਤ ਕੀਤੀ ਆ ਪਿੰਡ ਦਾ ਇੱਕ ਨੌਜਵਾਨ ਮੇਰੇ ਨਾਲ ਮੌਜੂਦ ਆ ਗੱਲਬਾਤ ਕਰਦੇ ਹਾਂ ਕਿੱਦਾਂ ਦੇਖਦੇ ਹੋ ਇਹ ਸਾਰੇ ਮਾਮਲੇ ਨੂੰ ਇਸ ਮਾਮਲੇ ਨੂੰ ਹੀ ਮੈਂ ਇੱਕ ਸਿਆਸੀ ਮਾਮਲਾ ਦੇਖਦਾ ਹਾਂ ਤੇ ਇਹ ਜੋ ਵੀ ਕਤਲ ਹੋਇਆ ਇੱਕ ਸਿਆਸੀ ਮਾਮਲਾਗਾ ਇਹ ਕਲਕੱਤਾ ਜੀ ਨੂੰ ਮਰਵਾਇਆ ਗਿਆਗਾ ਕਿਉਂਕਿ ਇਹ ਜੋ ਪਾਰਟੀਆਂ ਗੀਆਂ ਇਹ ਚਾਹੁੰਦੀਆਂ ਹੀ ਨਹੀਂ ਹੈਗੀਆਂ ਵੀ ਇਹ ਕੋਈ ਨਵੀਂ ਸੋਚ ਕੋਈ ਨਮਾ ਆਪਣੇ ਸੂਬੇ ਦੇ ਵਿੱਚੋਂ ਉੱਠੇ ਜਾਂ ਕੋਈ ਕਿਸੇ ਪਿੰਡ ਦੇ ਵਿੱਚੋਂ ਨਵੇਂ ਮੁੱਦੇ ਲੈ ਕੇ ਆਵੇ ਜੋ ਇਹ ਸਰਕਾਰਾਂ ਨਹੀਂ ਕਰਨੀਆਂ ਚਾਹੁੰਦੀਆਂ ਸੀਗੀਆਂ ਵੀ ਉਹਨਾਂ ਮੁੱਦਿਆਂ ਤੇ ਇਹਨਾਂ ਨੇ ਹਰੇਕ ਕਲਕੱਤਾ ਜੀ ਨੇ ਹਰੇਕ ਬੰਦੇ ਦੀ ਮਦਦ ਕੀਤੀ ਚਾਹੇ ਵੱਡੇ ਤਬਕੇ ਦਾ ਚਾਹੇ ਛੋਟੇ ਤਬਕੇ ਦਾ ਕਦੇ ਵੀ ਕਿਸੇ ਨੂੰ ਕਿਸੇ ਵੀ ਗੱਲ ਪਿੱਛੇ ਜਵਾਬ ਨਹੀਂ ਦਿੱਤਾ ਸੀ ਇਹਨਾਂ ਨੇ ਜਦੋਂ ਵੀ ਕੋਈ ਮੁੱਦਾ ਹੁੰਦਾ ਹਮੇਸ਼ਾ ਹੱਕ ਸੱਚ ਦੀ ਲੜਾਈ ਵਾਸਤੇ ਖੜਾ ਖੜਦੇ ਸੀਗੇ ਤੇ ਹੱਕ ਸੱਚ ਦੀ ਲੜਾਈ ਵਾਸਤੇ ਹੀ ਇਹਨਾਂ ਨੇ ਹਮੇਸ਼ਾ ਮੁੱਦਿਆਂ ਦੀ ਗੱਲ ਕੀਤੀ ਆ ਜੇ ਅਸੀਂ ਇਹਨਾਂ ਦੀ ਗੱਲ ਕਰੀਏ ਇਹ ਪਿਛਲੇ 3 ਤੋਂ 4 ਸਾਲਾਂ ਤੋਂ ਇਸ ਗੱਲ ਪਿੱਛੇ ਲੱਗੇ ਹੋਏ ਸੀ ਵੀ ਸਰਕਾਰਾਂ ਆਪਣੇ ਨਾਲ ਗਲਤ ਕਰ ਰਹੀਆਂ ਹਨ ਗਿਆ ਪਰ ਇਹਨਾਂ ਸਰਕਾਰਾਂ ਦਾ ਕਿਸੇ ਨੇ ਕਿਸੇ ਗੱਲ ਪਿੱਛੇ ਵੀ ਇਹਨਾਂ ਨੇ ਲੋਕਾਂ ਨੇ ਇਹਨਾਂ ਦਾ ਸਾਥ ਨਹੀਂ ਦਿੱਤਾ ਜਿਹੜੇ ਸਾਥ ਵੀ ਦਿੰਦੇ ਸੀ ਉਹਨਾਂ ਨੂੰ ਵੀ ਚੁੱਪ ਕਰਾ ਦਿੱਤਾ ਜਾਂਦਾ ਸੀਗਾ ਪਰ ਉਹ ਡਟੇ ਹੀ ਰਹੇ ਉਹ ਹਮੇਸ਼ਾ ਆਪਦੇ ਕੰਮਾਂ ਦੇ ਵਿੱਚ ਡਟੇ ਰਹੇ ਉਹਨਾਂ ਨੇ ਕਦੇ ਵੀ ਕਿਸੇ ਤੋਂ ਹਿੰਮਤ ਨਹੀਂ ਹਾਰੀ ਕਦੇ ਵੀ ਹਿੰਮਤ ਹਾਰਨ ਦੀ ਉਹਨਾਂ ਦੀ ਕੋਸ਼ਿਸ਼ ਨਹੀਂ ਹੋਈ ਠੀਕ ਹੈ ਉਹ ਹਮੇਸ਼ਾ ਹੀ ਹਮੇਸ਼ਾ ਰਹੇ ਮੁੱਦਿਆਂ ਦੇ ਕਿ ਅਸੀਂ ਆਪਣੇ ਪਿੰਡ ਨੂੰ ਆਪਦੇ ਸੂਬੇ ਨੂੰ ਇਨਸਾਫ ਦਿਲਾ ਕੇ ਰਵਾਂਗੇ ਅੱਜ ਕੀ ਹੋਇਆ ਅੱਜ ਉਹਨਾਂ ਦਾ ਇਨਸਾਫ ਉਹ ਕਤਲ ਦੇ ਪਿੰਡ ਚੜ ਚੁੱਕੇ ਆ ਤਾਂ ਕੀ ਕਰ ਸਕਦੇ ਆਂਗੇ ਪਰ ਆਪਾਂ ਨੂੰ ਕਦੇ ਵੀ ਹਾਰਨ ਦੀ ਲੋੜ ਨਹੀਂ ਹੈਗੀ ਆਪਾਂ ਯੁਵਾ ਪੀੜੀ ਆ ਆਪਾਂ ਨੂੰ ਅੱਗੇ ਆਉਣ ਦੀ ਲੋੜ ਹੈਗੀ ਆ ਯੁਵਾ ਪੀੜੀ ਨੂੰ ਅੱਗੇ ਆਉਣ ਦੀ ਲੋੜ ਹੈਗੀ ਆ ਯੁਵਾ ਪੀੜੀ ਨੂੰ ਸਾਰੀਆਂ ਚੀਜ਼ਾਂ ਦੀ ਸੋਚਣ ਦੀ ਲੋੜ ਹੈਗੀ ਆ ਕਿ ਆਪਾਂ ਇਸ ਮਾਮਲੇ ਤੇ ਹੋਰ ਅੱਗੇ ਆਈਏ ਤੇ ਮੈਂ ਇੱਕ ਗੱਲ ਪੁੱਛਣੀ ਚਾਹਾਂਗਾ ਜਿਹੜਾ ਨੌਜਵਾਨ 15 ਕਹਿ ਰਿਹਾ ਉਹਦੇ ਨਾਲ ਸੀਗਾ ਜਿਹਨੇ ਕਤਲ ਕੀਤਾ ਜੀ ਉਹਦੇ ਕੋਈ ਕੋਈ ਰਵੋਲਵਰ ਪਹਿਲਾਂ ਤੋਂ ਸੀਗੀ ਜਾਂ ਕੁਝ ਉਹ ਇਦਾਂ ਦਾ ਸੀਗਾ ਹਾਂਜੀ ਇਸ ਮੁੱਦੇ ਬਾਰੇ ਮੈਨੂੰ ਕੁਝ ਨਹੀਂ ਪਤਾ ਵੀ ਆਹ ਇਹ ਦੇਖੋ ਜਿਹੜੇ ਵੀ ਆ ਜਦੋਂ ਵੀ ਕਿਸੇ ਨੂੰ ਮਰਵਾਇਆ ਜਾਂਦਾ ਤਾਂ ਇਹ ਪਲੈਨਿੰਗ ਸ਼ੁਰੂ ਤੋਂ ਮੋੜ ਦੇ ਤੌਰ ਤੇ ਪੂਰਾ ਇੱਕ ਲੂਪ ਬਣਾਇਆ ਜਾਂਦਾਗਾ ਪੂਰਾ ਇੱਕ ਸਰਕਲ ਬਣਾਇਆ ਜਾਂਦਾ ਪੂਰੇ ਡਾਟਸ ਨੂੰ ਕਨੈਕਟ ਕੀਤਾ ਜਾਂਦਾਗਾ ਵੀ ਉਸ ਪਾਰਟਿਕੂਲਰ ਬੰਦੇ ਨੂੰ ਕਿਵੇਂ ਮਰਵਾਇਆ ਜਾਵੇ ਤਾਂ ਉਹ ਚੀਜ਼ਾਂ ਸਾਰੀਆਂ ਦਸ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਜੇ ਬੰਦਾ ਜਿਹੜਾ ਬੰਦਾ ਕੀ ਕਹਿੰਦਾ ਕੋਈ ਨਸ਼ਾ ਵੀ ਕਰ ਰਿਹਾ ਹੈ ਕੁਝ ਵੀ ਕਰ ਰਿਹਾ ਹੈਗਾ ਉਸ ਬੰਦੇ ਨੂੰ ਜੇ ਕੀ ਕਹਿੰਦੇ ਤੁਸੀਂ ਸਮਝ ਰਹੇ ਹੋ ਜੇ ਰਿਵਾਲਵਰ ਉਸ ਬੰਦੇ ਕੋਲੇ ਆ ਤਾਂ ਉਹ ਉਹਦੇ ਕੋਲ ਆਪੀ ਤਾਂ ਨਹੀਂ ਆ ਗਿਆ ਉਹਨੂੰ ਤਾਂ ਦਿੱਤਾ ਗਿਆ ਹੋਊਗਾ ਉਹ ਰਿਵਾਲਵਰ ਇਹ ਚੀਜ਼ਾਂ ਸਾਰੀਆਂ ਚੀਜ਼ਾਂ ਇਹ ਸਰਕਾਰਾਂ ਦੇ ਹੱਥਾਂ ਹੀ ਹੁੰਦੀਆਂ ਕਿਉਂ ਕਿਉਂ 25 30 ਦਿਨ ਪਹਿਲਾਂ ਕਿਉਂ 1.5 ਮਹੀਨਾ ਪਹਿਲਾਂ ਇਹਨਾਂ ਦਾ ਜਿਹੜਾ ਅਸਲਾ ਸੀਗਾ ਉਹ ਕਬਜ਼ੇ ਚ ਲੈਤਾ ਗਿਆ ਉਹਨਾਂ ਦੇ ਖਿਲਾਫ ਵੀ ਐਫ ਆਈ ਆਰ ਹੋਣੀ ਚਾਹੀਦੀ ਹੈ ਨਾ ਇਹਨਾਂ ਨੇ ਆਪਦੇ ਪਰਚਿਆਂ ਵੀ ਦਿੱਤੇ ਰਿਪੋਰਟਰਾਂ ਵੀ ਲਿਖਾਈ ਵੀ ਮੇਰੀ ਜਾਨ ਨੂੰ ਖਤਰਾ ਹੈ ਪਹਿਲੇ ਦਿਨੋਂ ਕਹਿ ਰਹੇ ਸੀ ਵੀ ਮੇਰੀ ਜਾਨ ਨੂੰ ਖਤਰਾਗਾ ਵੀ ਮੈਨੂੰ ਮਰਵਾ ਦਿੱਤਾ ਜਾਊਗਾ ਤਾਂ ਉਹ ਗੱਲ ਹੋ ਚੁੱਕੀ ਆ ਆਪਣੇ ਕੋਲ ਤੇ ਇਹਨਾਂ ਨੂੰ ਮਰਵਾ ਦਿੱਤਾ ਗਿਆ ਤਾਂ ਇਹਨਾਂ ਤੋਂ ਹਸਲਾ ਕਿਉਂ ਖੋਇਆ ਗਿਆ ਕਿਸੇ ਦੀ ਵੀ ਗੱਲ ਕਰਦੇ ਹੋ ਸਿੱਧੂ ਮੂਸੇ ਵਾਲੇ ਦੀ ਗੱਲ ਕਰ ਲੋ ਤੁਸੀਂ ਦੀਪ ਸਿੰਘ ਸਿੱਧੂ ਦੀ ਗੱਲ ਕਰ ਲੋ ਕਿਸੇ ਦੀ ਵੀ ਗੱਲ ਕਰਨ ਉਹ ਐਂ ਮਰਵਾ ਦਿੱਤਾ ਜਾਂਦਾ ਬਾਅਦ ਦੇ ਵਿੱਚ ਇਹਨੂੰ ਐਂ ਦਿਖਾ ਦਿੱਤਾ ਜਾਂਦਾ ਕਿ ਆਪਸੀ ਰੰਜਿਸ਼ ਹੋ ਗਈ ਸੀਗੀ ਜਾਂ ਫਿਰ ਕੋਈ ਇਹਨਾਂ ਦੀ ਦੁਸ਼ਮਣੀ ਸੀਗੀ ਜਾਂ ਪੁਰਾਣੀ ਗੱਲਬਾਤ ਸੀ ਇਹ ਪੁਰਾਣੀਆਂ ਗੱਲਾਂ ਬਾਤਾਂ ਨਹੀਂ ਹੁੰਦੀਆਂ ਪੁਰਾਣੀਆਂ ਗੱਲਾਂ ਬਾਤਾਂ ਤੇ ਗੋਲੀਆਂ ਨਹੀਂ ਚੱਲਦੀਆਂ ਹੁੰਦੀਆਂ ਉਹਨਾਂ ਤੇ ਤਾਂ ਸਿਰ ਵਗੈਰਾ ਪਾੜ ਦਿੱਤੇ ਜਾਂਦੇ ਆਗੇ ਜਾਂ ਫਿਰ ਕੇ ਤਾਂ ਫੱਟੜ ਕੀਤਾ ਜਾਂਦਾ ਬੰਦੇ ਨੂੰ ਸਿੱਧਾ ਬੰਦੇ ਨੂੰ ਬੈਠੇ ਨੂੰ ਠੀਕ ਹੈ ਅਚਨਚੇਤ ਬੰਦਾ ਬੈਠਾ ਮੋਬਾਈਲ ਦੇਖ ਰਿਹਾ ਆਕੇ ਉਹਦੇ ਗਰਦਨ ਤੇ ਗੋਲੀ ਮਾਰ ਦੇਣੀ ਇਹ ਕਿੱਥ ਮਰਡਰ ਤਾਂ ਹੈਗਾ ਹੀ ਪੋਲਿਟੀਕਲ ਹੋਇਆ ਪਿਆਗਾ ਇਹ ਕੱਲੇ ਦੀ ਨਹੀਂ ਹੈਗੀ ਜਿਸ ਵੀ ਬੰਦੇ ਨੂੰ ਆਪਣੇ ਪਿੰਡ ਦੇ ਬੰਦੇ ਨੂੰ ਸਾਡੇ ਪਿੰਡ ਦੇ ਬੰਦੇ ਨੂੰ ਪੁੱਛੋਗੇ ਇਹ ਪੋਲਿਟੀਕਲ ਮਰਡਰ ਹੀ ਹੈਗਾਗਾ ਹੋਰ ਕੀ ਹੈਗਾ ਕਿਉਂਕਿ ਇਹ ਉਹਨਾਂ ਦੇ ਖਿਲਾਫ ਬੋਲਿਆ ਸੀ ਇੱਕ 3 ਸਾਲ ਪਹਿਲਾਂ ਜਦੋਂ ਉਗੋਈਆਂ ਦੇ ਖਿਲਾਫ ਇਹ ਬੋਲਿਆ ਸੀਗਾ ਉਦੋਂ ਕੀ ਕਿਹਾ ਸੀ ਇਹਨੇ ਕਹਿੰਦਾ ਉਗੋਈਆਂ ਨੇ ਕਿ ਵੀ ਕਹਾਂ ਸੀ ਕਹਿੰਦਾ ਮੈਂ ਮਾਰ ਮਾਰ ਚਪੜੇ ਦੇ ਨੂੰ ਅੰਦਰ ਛਡਾ ਦੂੰਗਾ ਤਾਂ ਉਦੋਂ ਵੀ ਇੱਕ ਸਾਡੇ ਪਿੰਡ ਵਾਸੀਆਂ ਨੇ ਉਦੋਂ ਨਹੀਂ ਸੀ ਜੇ ਕੋਈ ਹੋਰ ਹੁੰਦਾ ਤਾਂ ਮਾਰ ਚਪੜੇ ਤੇ ਅੰਦਰ ਛੱਡ ਦੇਣਾ ਹੈ ਹਾਂ ਨਹੀਂ ਦੇਖੋ ਜਿਹੜਾ ਜੇਲ੍ਹ ਚ ਛੱਡ ਦੇਣਾ ਤੇ ਮੁੱਦਾ ਕੀ ਸੀਗਾ ਉਹ ਠੀਕ ਹੈ ਕਲੀਨਿਕ ਦੀ ਗੱਲ ਕਰ ਰਹੇ ਸੀ ਆਪਦੇ ਮੁੱਦੇਵਾਰੀ ਗੱਲ ਕਰ ਰਹੇ ਸੀ ਨਾ ਪਿੰਡ ਦਾ ਮੁੱਦਾ ਸੀ ਨਾ ਸਰਪੰਚ ਦਾ ਇਹਨਾਂ ਦਾ ਹੱਕ ਤਾਂ ਹੈਗਾ ਵੀ ਜੋ ਸਰਪੰਚਾ ਪਿੰਡ ਦਾ ਵੀ ਉਹਦਾ ਬੋਲਣ ਦਾ ਹੱਕ ਤਾਂ ਹੈਗਾ ਵੀ ਅਸੀਂ ਆਪਦੇ ਪਿੰਡ ਵਾਸਤੇ ਬੋਲ ਬੋਲੀਏ ਵੀ ਹਾਂ ਵੀ ਜਿਹੜਾ ਸਾਡਾ ਮੁੱਦਾ ਹੈਗਾ ਉਹ ਸਾਡਾ ਹੈਗਾ ਸਾਡੇ ਲੋਕਾਂ ਦਾ ਮੁੱਦਾ ਜਦੋਂ ਸਰਪੰਚ ਚੁਣਿਆ ਜਾਂਦਾ 5000 5000 ਵੋਟ ਨਾਲ ਚੁਣਿਆ ਗਿਆ ਤਾਂ ਲੋਕਾਂ ਦੀ ਸਹਿਮਤੀ ਸੀਗੀ ਨਾ ਤਾਂ ਲੋਕੋ ਦੇ ਪੱਖ ਚ ਸੁਣਿਆ ਲੋਕ ਉਹਦੀ ਸੋਚ ਨਾਲ ਸਹਿਮਤ ਸੀਗੇ ਨਾ ਜਦੋਂ ਸੋਚ ਨਾਲ ਸਹਿਮਤ ਸੀ ਤੇ ਉਹ ਸੋਚ ਨੂੰ ਹੀ ਸੋਚ ਨੂੰ ਹੀ ਖਤਮ ਕਰਾ ਦਿੱਤਾ ਜਾਂਦਾ ਪਰ ਸੋਚ ਇੱਥੇ ਖਤਮ ਨਹੀਂ ਹੁੰਦੀ ਇੱਥੇ ਬੰਦਾ ਖਤਮ ਕਰ ਦਿੱਤਾ ਜਾਂਦਾਗਾ ਇਹ ਸੋਚ ਦੇ ਵੀ ਹੋਰ ਬੰਦਾ ਨਹੀਂ ਉਠੂ ਕਿਉਂਕਿ ਜਦੋਂ ਕਿਸੇ ਦਾ ਕਤਲ ਕਰ ਦਿੱਤਾ ਜਾਂਦਾ ਅੱਜ ਦੇ ਮਾਪੇ ਬੱਚਿਆਂ ਦੇ ਮੋਹ ਦੇ ਵਿੱਚ ਇੰਨੇ ਆ ਕਿ ਬੱਚਿਆਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ ਆਪਣੀ ਯੁਵਾ ਪੀੜੀ ਨੂੰ ਕਹਿੰਦੇ ਨੇ ਤੁਸੀਂ ਕੀ ਲੈਣਾਗਾ ਪਰ ਤੁਸੀਂ ਨਹੀਂ ਸਾਰੇ ਮਿਲ ਕੇ ਅਸੀਂ ਬੰਦ ਦੇਾਂਗੇ ਠੀਕ ਹੈ ਜਦੋਂ ਤੱਕ ਸਾਰੇ ਨਹੀਂ ਮਿਲਾਂਗੇ ਆਪਣੇ ਮੁੱਦੇ ਇਸ ਤਰੀਕੇ ਨਾਲ ਇਹ ਕਦੇ ਨਹੀਂ ਖਤਮ ਹੋਣ ਵਾਲੇ ਇਹ ਜੇ ਕਤਲ ਫਿਰ ਹੁੰਦੇ ਰਹਿਣਗੇ ਕੱਲ ਨੂੰ ਕੋ ਕੱਲੋਂ ਮੈਂ ਆਕੇ ਇਸ ਕਿਸੇ ਮੁੱਦੇ ਤੇ ਬੋਲਣ ਲੱਗ ਜੂੰਗਾ ਕੁਝ ਵੀ ਮੇਰੇ ਨਾਲ ਵੀ ਵਾਪਰ ਸਕਦਾਗਾ ਠੀਕ ਹੈ ਮੇਰੇ ਵੀ ਮਾਪੇ ਪਾ ਕੱਲਾ ਕੱਲਾ ਪੋਤਾ ਹੈ ਡਰ ਲੱਗਦਾ ਤੁਸੀਂ ਤੁਸੀਂ ਖੁੱਲ ਕੇ ਬੋਲਦੇ ਹੋ ਨਹੀਂ ਮੈਨੂੰ ਕੋਈ ਡਰ ਨਹੀਂ ਲੱਗਦਾ ਮੈਂ ਐਸਡੀ ਕਾਲਜ ਚੋਂ ਪੜਿਆ ਮੈਂ ਬੀਐਸਸੀ ਨਾਨ ਮੈਡੀਕਲ ਤੇ ਮੇਰੀ ਬੀਐਡ ਕੀਤੀ ਹੋਈ ਹੈਗੀ ਮੈਂ ਸਿਰਫ ਆਪ ਦਾ ਟਿਊਸ਼ਨ ਸੈਂਟਰ ਚਲਾਉਣਾਗਾ ਤੇ ਮੈਂ ਟਿਊਸ਼ਨ ਪੜਾਉਣਾਗਾ ਮੈਂ ਕਿਸੇ ਸਕੂਲ ਚ ਵੀ ਨਹੀਂ ਪੜਾਉਂਦਾ ਮੈਂ ਅੱਜ ਵੀ ਮੁੱਦਿਆਂ ਤੇ ਬੋਲਦਾਗਾ ਕਈ ਲੋਕਾਂ ਨੂੰ ਵੀ ਮੈਂ ਸਾਫ਼ ਕਹਿ ਦਿੰਦਾ ਨਾ ਵੀ ਸਕੂਲਾਂ ਚ ਜਿਹੜੇ ਛੋਡੇ ਬੱਚਿਆਂ ਨਾਲ ਹੋ ਰਿਹਾਗਾ ਵੀ ਇਹ ਸਹੀ ਹੋ ਰਿਹਾਗਾ ਤਾਂ ਇਹ ਸਾਰੀਆਂ ਸਿਆਸੀ ਪਾਰਟੀਆਂ ਜਦੋਂ ਕੀ ਆ ਆਪਣਾ ਧਿਆਨ ਪੜਕਾਉਣ ਦੀ ਕੋਸ਼ਿਸ਼ ਕਰਦੀਆਂ ਗਿਆ ਇੱਕ ਕਲਕੱਤਾ ਜੀ ਦਾ ਜਿਹੜਾ ਮੁੱਦਾ ਸੀਗਾ ਇਹ ਮੁੱਦਾ ਕੱਲੇ ਸਾਡੇ ਪਿੰਡ ਤੱਕ ਦਾ ਨਹੀਂ ਰਹਿ ਗਿਆ ਸੀ ਇਹ ਪੂਰੇ ਸੂਬੇ ਦਾ ਮੁੱਦਾ ਸੀਗਾ ਸਾਰੇ ਕਿਤੇ ਹਰੇ ਕਿਤੇ ਜਾ ਕੇ ਬੋਲੇ ਸੀ ਡਰਨਾ ਕੀ ਹੈਗਾ ਕਿ ਅਬਤੋ-ਬਤ ਗੋਲੀ ਮਾਰ ਦੇਣਗੇ ਠੀਕ ਹੈ ਨਾ ਆ ਫੌਜ ਚ ਆਏ ਹੋਏ ਮੇਰੇ ਬਾਪੂ ਸਾਹਿਬ ਠੀਕ ਹੈ ਇਹ ਫੌਜ ਚ ਆਏ ਹੋਏਗਾ ਇਹਨਾਂ ਨੇ ਤਾਂ ਮੈਨੂੰ ਇਹੀ ਸਿੱਖ ਦਿੱਤੀ ਹੈਗੀ ਠੀਕ ਹੈ ਹੱਕਾਂ ਵਾਸਤੇ ਲੜਨਾਗਾ ਆਪਦਾ ਮੈਂ ਤਾਂ ਅੱਜ ਵੀ ਹੱਕਾਂ ਵਾਸਤੇ ਲੜਦਾਗਾ ਹਾਂ ਮੰਨਦਾ ਹੱਕਾਂ ਵਾਸਤੇ ਲੜਨ ਵਾਸਤੇ ਤੁਸੀਂ ਕਿਸੇ ਲੋਕਾਂ ਦੀ ਅੱਖਾਂ 'ਚ ਵੀ ਰੜਕਣ ਲੱਗ ਜਾਨੇ ਪਰ ਕੋਈ ਪ੍ਰੋਬਲਮ ਨਹੀਂ ਠੀਕ ਆ ਕੱਲ ਨੂੰ ਜਿੰਮੇਰੀ ਸੋਚ ਨੂੰ ਕਿਉਂਕਿ ਮੇਰੀ ਸੋਚ ਨੂੰ ਸੁਣ ਕੇ ਜੇ ਕੋਈ ਹੋਰ ਬੱਚਾ ਵੀ ਖੜਾ ਹੁੰਦਾਗਾ ਜੇ ਕੋਈ ਹੋਰ ਵੀ ਅੱਗੇ ਆਉਂਦਾ ਤਾਂ ਚੰਗੀ ਗੱਲ ਹੀ ਆ ਨਾ ਠੀਕ ਆ ਜੇ ਕੱਲ ਨੂੰ ਮੈਨੂੰ ਜੇਲ੍ਹ ਦੇ ਵਿੱਚ ਕਰ ਦਿੱਤਾ ਜਾਂਦਾ ਜਾਂ ਮੇਰੇ ਤੇ ਕੋਈ ਵੀ ਐਕਟ ਪੁੱਠਾ ਸਿੱਧਾ ਐਕਟ ਲਾ ਦਿੱਤਾ ਜਾਂਦਾਗਾ ਤਾਂ ਜੇਲ੍ਹ ਦੇ ਵਿੱਚ ਜਾ ਕੇ ਤਾਂ ਮੈਨੂੰ ਵੱਧ ਉਹ ਇਨਸਾਫ ਮਿਲੂਗਾ ਨਾ ਵੀ ਹਾਂ ਵੀ ਉਹ ਹੱਕਾਂ ਵਾਸਤੇ ਲੜ ਰਿਹਾ ਸੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਵੀ ਅੱਜ ਚਾਹੇ ਕੀ ਕਹਿੰਦਾ ਪੋਲਿਟੀਕਲ ਮੈਂ ਮੋਲ ਰਿਹਾ ਪੋਲਿਟੀਕਲ ਮੁੱਦੇ ਤੇ ਇਹ ਬੋਲਣਾ ਹੀ ਬਹੁਤ ਔਖਾ ਹੁੰਦਾ ਲੋਕ ਡਰ ਜਾਂਦੇ ਕੈਮਰੇ ਦੇ ਅੱ ਕੈਮਰੇ ਦੇ ਆ ਕੇ ਆ ਕੇ ਬੋਲ ਦੇਣੀ ਵੀ ਹਾਂ ਕੱਲੂ ਇਹ ਕੈਮਰੇ ਚ ਰੀਲ ਘੜਾਣਾਂਗੇ ਵੀ ਆ ਪਿੰਡ ਦਾ ਮੁੰਡਾ ਕੌਣ ਸੀ ਕੌਣ ਸੀ ਕੋਈ ਫਰਕ ਨਹੀਂ ਪੈਂਦਾ ਜੀ ਇੱਥੇ ਆਏ ਆ ਆਪਦੇ ਹੱਕਾਂ ਵਾਸਤੇ ਲੜਾਂਗੇ ਭਗਤ ਸਿੰਘ ਦੀ ਸੋਚ ਤੇ ਲੜਾਂਗੇ ਪਾਸ ਦੀ ਸੋਚ ਤੇ ਲੜਾਂਗੇ ਅਸੀਂ ਸੰਤਰਾ ਮੁਦਾਸੀ ਦੀ ਸੋਚ ਤੇ ਲੜਾਂਗੇ ਲੜਾਂਗੇ ਲਾਲ ਸਿੰਘ ਦਿਲ ਦੀ ਸੋਚ ਤੇ ਲੜਾਂਗੇ ਸੋਨਮ ਵਾਂਗ ਚੁੱਕ ਦੀ ਸੋਚ ਤੇ ਲੜਾਂਗੇ ਠੀਕ ਹੈ ਉਹਨਾਂ ਨੇ ਕਿੰਨਾ ਕੌਸ ਕੀਤਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਸਿੱਟ ਦਿੱਤਾ ਗਿਆ ਮੈਨੂੰ ਇਹ ਗੱਲ ਦੱਸੋ ਵੀ ਮੈਂ ਇੱਥੇ ਵੈਸੇ ਹੀ ਗੱਲ ਕਰ ਰਿਹਾ ਸੀ ਕਿਸੇ ਮਾਤਾ ਨਾਲ ਵਿੱਚ ਇੱਕ ਮਾਤਾ ਆਈ ਕਹਿੰਦੇ ਸਾਡੀ ਮਦਦ ਕਰਦਾ ਰਿਹਾ ਉਹ ਤਾਂ ਮ ਆਪ ਲੋਕਾਂ ਕੋਲ ਚਲਾ ਜਾਂਦਾ ਸੀ ਉਹਨਾਂ ਦੀ ਮਦਦ ਕਰਨ ਵਾਸਤੇ ਲੋਕਾਂ ਦੀ ਝੁੱਗੀਆਂ ਦੇ ਵਿੱਚ ਵੀ ਚਲਾ ਜਾਂਦਾ ਬਿਲਕੁਲ ਜੀ ਪਹਿਲੇ ਫੋਨ ਤੇ ਉਹ ਬੰਦਾ ਆਉਂਦਾ ਸੀਗਾ ਉਹਨੂੰ ਕਿਸ ਟਾਈਮ ਵੀ ਫੋਨ ਲਾ ਲਓ ਸਾਡਾ ਵੀ ਮੁੱਦਾ ਸੀਗਾ ਠੀਕ ਹੈ ਹਰੇਕ ਮੁੱਦੇ ਤੇ ਉਹ ਬੋਲਦਾ ਸੀਗਾ ਠੀਕ ਹੈ ਹਰੇਕ ਮੁੱਦੇ ਤੇ ਜਾ ਕੇ ਉਹਨੂੰ ਉਹਨੇ ਕਦੇ ਇਹ ਨਹੀਂ ਦੇਖਿਆ ਠੀਕ ਹੈ ਕਿਉਂਕਿ ਆਪਣਾ ਲੋਕ ਜਿਹੜਾ ਇਹਨਾਂ ਨੇ ਵੰਡ ਰੱਖਿਆ ਜਾਤੀਆਂ ਦੇ ਵਿੱਚ ਵੰਡ ਰੱਖਿਆ ਠੀਕ ਹੈ ਜਾਤੀਆਂ ਦੇ ਵਿੱਚ ਬਣ ਦਿੰਦੇ ਹੈਗੇ ਉਹ ਮੁੱਦਾ ਨਹੀਂ ਪਰ ਉਹ ਕੋਈ ਵੀ ਬੰਦਾ ਹੋਵੇ ਕਿਸੇ ਨੇ ਵੀ ਪਹਿਲੀ ਵਾਰੀ ਫੋਨ ਕਰਨਾ ਤਾਂ ਉਹਨਾਂ ਨੇ ਹਰੇਕ ਬੰਦੇ ਦੇ ਪੱਖ 'ਚ ਖੜਾ ਹੋਣਾ ਹਰੇਕ ਬੰਦੇ ਦੀ ਪਰ ਉਹਨਾਂ ਨੇ ਹਮੇਸ਼ਾ ਸੱਚਾਈ ਦੀ ਸੱਚਾਈ ਦਾ ਹੀ ਇਨਸਾਫ ਦਿੱਤਾਗਾ ਅੱਜ ਤੱਕ ਵੀ ਜੇ ਗੱਲ ਸੱਚੀ ਹੈ ਤਾਂ ਉਹਦੇ ਹੱਕ ਵਾਸਤੇ ਖੜਦੇ ਚਾਹੇ ਜਾਨ ਦੇਣੀ ਪੈ ਜੇ ਚਾਹੇ ਕਿਤੇ ਕੀ ਕਹਿੰਨਾ ਉਹਨਾਂ ਨੂੰ ਜੇਲ੍ਹ ਸਿੱਟਣਾ ਪੈ ਜੇ ਠੀਕ ਹੈ ਪਰ ਉਹ ਸੱਚ ਵਾਸਤੇ ਹਮੇਸ਼ਾ ਖੜਦੇ ਸੀ ਤੇ ਉਹ ਖੜਦੇ ਰਹਿਣਗੇ ਤੇ ਅਸੀਂ ਵੀ ਉਹਨਾਂ ਦੀ ਸੋਚ ਤੇ ਹੀ ਖੜਾਂਗੇ ਜਿੰਨੇ ਜਿੱਥੇ ਤੱਕ ਮੁੱਦੇ ਉਹਨਾਂ ਨੇ ਛੱਡਿਆ ਸੀ ਉਹ ਮੁੱਦਿਆਂ ਨੂੰ ਅੱਗੇ ਲੈ ਕੇ ਜਾਵਾਂਗੇ ਜਾ ਡਬਾਉਂ ਕਹਿੰਦੇ ਜਿਵੇਂ ਕੀ ਇਸ ਨੌਜਵਾਨ ਨਾਲ ਗੱਲਬਾਤ ਕੀਤੀ ਆ ਇਹਨੇ ਮਾਮਲੇ ਤੇ ਕਾਫੀ ਗੱਲਾਂ ਜੜੀਆਂ ਨੇ ਉਹ ਸਾਂਝੀਆਂ ਕੀਤੀਆਂ ਨੇ ਤੇ ਹੁਣ بڑے ਇਲਜ਼ਾਮ ਵੀ ਲੱਗ ਰਹੇ ਨੇ ਚਲੋ ਇਨਵੈਸਟੀਗੇਸ਼ਨ ਪ੍ਰਸ਼ਾਸਨ ਵਾਲੋ ਕੀਤੀ ਜਾ ਰਹੀ ਆ ਪਰ ਅਸੀਂ ਵੀ ਗੱਲ ਕਵਾਂਗੇ ਵੀ ਜਿਹੜੀ ਆ ਇਨਵੈਸਟੀਗੇਸ਼ਨ ਹੋਵੇ ਉਹ ਪੂਰੀ ਇੰਡੀਪੈਂਡੈਂਸ ਦੇ ਨਾਲ ਹੋਵੇ ਕੋਈ ਦਬਾਅ ਨਾ ਹੋਵੇ ਉੱਪਰ ਕਿਉਂਕਿ ਇੰਨੀ ਗੱਲਾਂ ਕਹੀਆਂ ਜਾ ਰਹੀਆਂ ਵੀ ਉਹ ਵਿਅਕਤੀ ਜਿਹੜਾ ਇਹਨੇ ਜੋਗਾ ਹੈ ਨਹੀਂ ਸੀਗਾ ਤੋ ਦੇਖੋ ਅਸਲਾ ਆਇਆ ਕਿਸ ਤਰੀਕੇ ਨਾਲ ਇਹ ਵੀ ਜਾਣ ਜਿਹੜੀ ਆ ਜ਼ਰੂਰ ਕੀਤੀ ਜਾਵੇ ਕੈਮਰਾ ਪਰਸਨ ਨਾਮਿਤ ਕਰਨ ਦੇ ਨਾਲ ਮੈਂ ਹਕੂਰ ਜੋਤ ਸਿੰਘ ਸੁਖਵਿੰਦਰ ਸਿੰਘ ਕਲਕੱਤਾ ਜਿਸ ਦਾ ਕੱਲ ਕਤਲ ਹੋ ਜਾਂਦਾ ਕਤਲ ਉਸ ਦਾ ਜਿਗਰੀ ਯਾਰ ਜਿਹੜਾ ਹਮੇਸ਼ਾ ਉਸ ਦੇ ਨਾਲ ਰਹਿੰਦਾ ਉਹੀ ਕਰਦਾ ਪਰ ਗੱਲਾਂ ਆਂਦੀਆਂ ਨੇ ਵੀ ਉਹ ਬੰਦਾ ਇਹਨੇ ਜੋਗਾ ਨਹੀਂ ਸੀ ਉਹਨੇ ਤਾਂ ਕਦੇ ਕੁੱਤੇ ਨੂੰ ਸੋਟੀ ਮਾਰੀ ਨਹੀਂ ਤਾਂ ਕੀ ਹੋ ਗਿਆ ਜਿਹਦੇ ਨਾਲ ਉਹ ਇਹਨੇ ਸਾਲਾਂ ਤੋਂ ਰਹਿ ਰਿਹਾ ਸੀ ਉਸ ਦਾ ਹੀ ਕਤਲ ਕਰ ਦਿੱਤਾ ਤੇ ਪਿੰਡ ਪਹੁੰਚੇ ਆ ਪਿੰਡ ਦੀਆਂ ਔਰਤਾਂ ਵੀ ਸਾਡੇ ਨਾਲ ਮੌਜੂਦ ਹੈ ਗੱਲਬਾਤ ਕਰਦੇ ਆ ਕੀ ਦੇਖਦੇ ਹੋ ਤੁਸੀਂ ਸੁਖਵਿੰਦਰ ਸਿੰਘ ਕਲਕੱਤੇ ਨੂੰ ਜਾਣਦੇ ਸੀਗੇ ਹਾਂਜੀ ਹਾਂਜੀ ਮੈਂ ਮਲਕੀਤ ਕੌਰ ਸੋਤਾ ਜੀ ਲੋਕਲ ਪਿੰਡ ਸ਼ੈਣਾ ਮੈਂ ਪੰਜਾਬ ਮਹਿਲਾ ਕਾਂਗਰਸ ਪੰਜਾਬ ਦੀ ভাইস ਪ੍ਰਧਾਨ ਆ ਕੱਲ 4:10 ਤੇ ਬੱਸ ਸਟੈਂਡ ਦੇ ਉੱਤੇ ਇੱਕ ਦੁਕਾਨ ਪ੍ਰਾਪਰਟੀ ਡੀਲਰ ਵਾਲਿਆਂ ਦੀ ਦੁਕਾਨ ਤੇ ਬੈਠਿਆ ਸੀਗਾ ਨਾਲ ਨਿੰਮਾ ਜੀ ਦਾ ਸਾਡਾ ਪ੍ਰਾਪਰਟੀ ਡੀਲਰ ਆ ਉੱਥੋਂ ਗੱਡੀ ਤੇ ਆਇਆ ਤੇ ਉਹ ਅੱਜ ਇਹਨਾਂ ਨੇ ਸਰਦਾਰ ਆਪਣੇ ਬਹਾਦਰ ਸਿੰਘ ਦਾ ਬੇਟਾ ਜਿਹੜਾ ਕਿ ਬਹਾਦਰ ਸਿੰਘ ਵੀ ਬੀਬੜੀਆਂ ਮਾਈਆਂ ਤੇ ਉਹਨੇ ਇੱਕ ਜੋਬ ਤੇ ਲਵਾਇਆ ਸੀਗਾ ਉਹਦੇ ਫਾਦਰ ਸਾਹਿਬ ਨੂੰ ਉਹਦਾ ਬੇਟਾ ਆਇਆ ਗੋਲੀਆਂ ਮਾਰ ਕੇ ਉਹ ਚਲੇ ਗਿਆ ਉਸ ਤੋਂ ਬਾਅਦ ਸਾਰੇ ਪਿੰਡ ਵਿੱਚ ਪਤਾ ਲੱਗ ਗਿਆ ਸਾਰਾ ਪਿੰਡ ਇਕੱਠਾ ਹੋ ਕੇ ਇੱਥੇ ਆਇਆ ਉਹ ਬੰਦਾ 15 ਸਾਲਾਂ ਤੋਂ ਨਾਲ ਰਹਿੰਦਾ ਸੀਗਾ ਉਹਦੇ ਉਹ ਕੋਠੇ ਤੋਂ ਡਿੱਗ ਪਿਆ ਸੀਗਾ ਬੁਰੀ ਹਾਲਤ ਸੀਗੀ ਪਰ ਸੁਖਵਿੰਦਰ ਕਲਕੱਤੇ ਨੇ ਉਹਦਾ ਪਿੰਡ ਚੋਂ ਮੰਗ ਮੰਗ ਕੇ ਵੀ ਆਪ ਪੈਸੇ ਲਾਏ ਤੇ ਉਹਦਾ ਇਲਾਜ ਕਰਾਇਆ ਅੱਜ ਵੀ ਉਹਦੇ ਨਾਲ ਸੀ ਉਹਦਾ ਇਲਾਜ ਵੀ ਸੁਖਵਿੰਦਰ ਨੇ ਕਰਾਇਆ ਸੀ ਉਹ ਮੁੰਡੇ ਦਾ ਨਾ ਆਪਣੇ ਜਿੰਦਰੀ ਦਾ ਲਾਜਵੀ ਸੁਖਵਿੰਦਰ ਸਿੰਘ ਕਲਕੱਤੇ ਨੇ ਕਰਾਇਆ 15 ਸਾਲਾਂ ਤੋਂ ਉਹਦਾ ਪੱਕਾ ਦੋਸਤ ਸੀਗਾ ਨਾਲ ਰਹਿੰਦਾ ਸੀਗਾ ਇੱਥੇ ਕਹਿੰਦੇ ਵੀ ਉਹਦਾ ਘਰ ਵੀ ਸੁਖਵਿੰਦਰ ਨੇ ਬਣਾ ਕੇ ਦਿੱਤਾ ਹਾਂਜੀ ਹਾਂਜੀ ਸੁਖਵਿੰਦਰ ਦਾ ਸੁਖਵਿੰਦਰ ਨੇ ਘਰ ਵੀ ਉਹਦਾ ਬਣਾਇਆ ਜਿਹੜੇ ਉਹਦੇ ਫਾਦਰ ਸਾਹਿਬ ਆ ਉਹ ਵੀ ਸਾਡੇ ਬੀਬੜੀਆਂ ਮਾਈਆਂ ਤੇ ਉਥੇ ਨੌਕਰੀ ਤੇ ਲਵਾਏ ਆਗੇ ਹਾਂਜੀ ਉਸ ਤੋਂ ਬਾਅਦ ਦੇਖੋ ਉਹ ਮੁੰਡਾ ਇਨੇ ਜੋਗਰਾ ਹੈ ਨਹੀਂ ਸੀ ਇਹ ਸਰਕਾਰਾਂ ਦੀ ਸਿਆਸਤ ਆ ਇਹ ਕਲਕੱਤਾ ਸਾਰੇ ਪੰਜਾਬ ਦੀ ਆਵਾਜ਼ ਸੀਗੀ ਜੋ ਵੀ ਬੋਲਦਾ ਸਰਕਾਰ ਦੇ ਖਿਲਾਫ ਆ ਆ ਚਾਰ ਪੰਜ ਦਿਨ ਹੋ ਗਏ ਸਾਡੇ ਹਲਕਾ ਭਧੌੜ ਉੱਥੇ ਧਰਨਾ ਲੱਗਿਆ ਸੀ ਉਹ ਆਮ ਆਦਮੀ ਪਾਰਟੀ ਦੇ ਸਰਪੰਚ ਸੀਗੇ ਉਹਨਾਂ ਤੇ ਗੁੰਡਾਗਰਦੀ ਕੀਤੀ ਜੇ ਕੋਈ ਸਰਪੰਚ ਬੋਲਦਾ ਉਹਨਾਂ ਨੂੰ ਵੀ ਚੱਕ ਕੇ ਥਾਣੇ ਤੇ ਜੇ ਕੋਈ ਹੋਰ ਬੋਲਦਾ ਇਹ 15 ਇਹ ਕਾਫੀ ਟਾਈਮ ਤੋਂ ਮੈਂ ਵੀ ਕਾਂਗਰਸ ਦੀ ਪਹਿਲਾ 10 ਸਾਲ ਜ਼ਿਲ੍ਹਾ ਪ੍ਰਧਾਨ ਰਹੀ ਮੇਰੇ ਨਾਲ ਹੀ ਕੰਮ ਕਰਦਾ ਸੀਗਾ ਅਸੀਂ ਜੇ ਦੀ ਮਾਤਾ ਮਲਕੀਤ ਕੌਰ ਕਲਕੱਤਾ ਨੂੰ ਸਰਪੰਚ ਬਣਾਇਆ 5.5 ਹਜ਼ਾਰ ਵੋਟ ਤੇ ਅਸੀਂ ਜਿਤਾਇਆ ਸਾਡਾ ਮੇਰਾ ਆਪ ਦਾ ਪੁੱਤ ਹੀ ਸੀਗਾ ਉਹ ਮੈਨੂੰ ਮਾਂ ਹੀ ਸਮਝਦਾ ਸੀਗਾ ਪਰ ਗੱਲ ਇਹ ਆਗੀ ਇਹ ਸਰਕਾਰਾਂ ਦਾ ਹੱਥ ਆ ਇਹ ਗੁੰਡਾ ਰਾਜ ਆ ਕੰਮੀ ਸਰਕਾਰ ਆ ਪਹਿਲਾਂ ਸਿੱਧੂ ਮੂਸੇ ਵਾਲਾ ਮਰਵਾਇਆ ਫਿਰ ਦੀਪ ਸਿੱਧੂ ਮਰਵਾਇਆ ਅੱਜ ਸਾਡੇ ਸ਼ਹਿਰੇ ਦਾ ਹੀਰਾ ਇਹ ਸਰਕਾਰਾਂ ਨੇ ਮਰਵਾਇਆਗਾ ਕਾਫੀ ਟਾਈਮ ਹੋ ਗਿਆ ਇਥੋਂ ਦਾ ਦੇਖੋ ਬਹਿਸ ਬਾਜੀ ਹੋਈ ਸੀਗੀ ਸਾਡੇ ਹਸਪੀਟਲ ਦੇ ਸਾਹਮਣੇ ਧਮਕनियां ਵੀ ਦਿੱਤੀਆਂ ਗਈਆਂ ਸੀਗੀਆਂ ਕਦੋਂ ਦੀ ਗੱਲ ਹੈ ਇਹ ਹੋ ਗਏ ਮੈਨੂੰ ਲੱਗਦਾ ਪੰਜ 6 ਦੋ ਸਾਲ ਹੀ ਹੋ ਗਏ ਸ਼ਾਇਦ ਉਦੋਂ ਧਮਕनियां ਮਿਲੀਆਂ ਸੀਗੀਆਂ ਪਹਿਲਾਂ ਤਾਂ ਉਹਨੂੰ ਕਿਹਾ ਮਾਰ ਮਰ ਚ ਪੇੜੇ ਸਾਨੂੰ ਜੇਲ੍ਹ ਛੱਟੇ ਜਾਓ ਉਦੋਂ ਵੀਡੀਓ ਬੜੀ ਵਾਇਰਲ ਹੋਈ ਸੀ ਹਾਂਜੀ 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 ਉਸ ਤੋਂ ਬਾਅਦ ਧਮਕनियां ਦਿੱਤੀਆਂ ਗਈਆਂ ਉਸ ਤੋਂ ਬਾਅਦ ਸੁਖਵਿੰਦਰ ਕਲਕੱਤੇ ਨੇ ਬੜਾ ਟੰਡੋਰਾ ਪਿੱਟਿਆ ਕਹਿੰਦਾ ਵੀ ਮੇਰਾ ਕੋਈ ਇਲੈਕਸ਼ਨ ਨਹੀਂ ਕੋਈ ਲੈਣਾ ਨਹੀਂ ਦੇਣਾ ਨਹੀਂ ਵੀ ਮੇਰਾ ਅਸਲਾ ਕਿਉਂ ਜ਼ਬਤ ਕੀਤਾ ਗਿਆ ਉਹਨੇ ਪੁਲਿਸ ਪ੍ਰੋਟੈਕਸ਼ਨ ਵੀ ਮੰਗੀ ਸੀਗੀ ਪਰ ਨਹੀਂ ਸਰਕਾਰ ਨੇ ਉਹਦਾ ਕੁਝ ਨਹੀਂ ਕੀਤਾ ਇਹ ਸਰਕਾਰ ਦੇ ਅੱਖਾਂ ਵਿੱਚ ਰੜਕਦਾ ਸੀਗਾ ਤੁਹਾਨੂੰ ਪਤਾ ਹੀ ਆ ਇਹ ਸਰਕਾਰਾਂ ਦੇ ਕੰਮ ਆ ਗਏ ਮਰਵਾ ਦਿੰਦੀਆਂ ਨੌਜਵਾਨਾਂ ਹੀਰਿਆਂ ਨੂੰ ਚੁਣ-ਚੁਣ ਕੇ ਮਾਰਦੀਆਂ ਨੇ ਮਾਤਾ ਮਾਤਾ ਦੇ ਕੀ ਹਾਲਾਤ ਨੇ ਉਹ ਵਿਚਾਰੇ ਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ ਵੀ ਮੇਰਾ ਪੁੱਤ ਚਲਾ ਗਿਆ ਮਾਤਾ ਦੇਖੋ ਜੀ ਬਜ਼ੁਰਗ ਆ ਗਏ ਉਹ ਤਾਂ ਰਾਤ ਵੀ ਇੱਥੇ ਹੈ ਨਹੀਂ ਸੀਗੇ ਰਾਤ ਪਤਾ ਲੱਗਿਆ ਅੱਜ ਤੜਕੀ ਆਏ ਆ ਅਸੀਂ ਤਾਂ ਕੱਲ 4:30 ਵਜੇ ਤੋਂ ਇੱਥੇ ਹੀ ਬੈਠੇ ਰਹਿਆ ਰਾਤ ਦੇ 11-12 ਵਜੇ ਤੱਕ 12 ਵਜੇ ਤੱਕ ਗਏ ਆ ਇਹ ਤੜਕੇ ਆਏ ਆਗੇ ਇਹਨੂੰ ਮਾਤਾ ਨੂੰ ਦੱਸਿਆ ਨਹੀਂ ਭੈਣ ਉਹਦੀ ਜ਼ਰੂਰ ਉਹਦੀ ਆ ਗਈ ਸੀਗੀ ਭੈਣ ਕੱਲ ਤੋਂ ਕੋਈ ਬੈਠੀ ਆਗੀ ਧਰਨੇ ਤੇ ਅਸੀਂ ਮੰਗ ਕਰਦੇ ਆ ਵੀ ਇਨਸਾਫ ਮਿਲਣਾ ਚਾਹੀਦਾਗਾ ਤੇ ਲੱਗਦਾ ਉਹਦੇ ਨਾਲ ਦਾ ਦੋਸਤ 15 ਸਾਲ ਤੋਂ ਜਿਹੜਾ ਨਾਲ ਰਹਿ ਰਿਹਾ ਸੀ ਉਹ ਇਹ ਕੰਮ ਕਰ ਸਕਦਾ ਨਹੀਂ ਕਰਨੀ ਸੀ ਸਕਦਾ ਇਹ ਸਰਕਾਰ ਨੇ ਕਰਵਾਇਆ ਕੋਈ ਵੱਡੀ ਇਸ਼ਾਜਤਾ ਵੀ ਜਿੰਨਾ ਨੇ ਮਰਵਾਇਆ ਅੱਛਾ ਇਹਦਾ ਇਹਦਾ ਤਾਂ ਲਾਇਸੈਂਸ ਜਬਤ ਕਰਵਾਤਾ ਰਿਵਾਲਵਰ ਰਿਵਾਲਵਰ ਦਿੱਤਾ ਨਹੀਂ ਇਹਦੇ ਕੋਲੇ ਰਿਵਾਲਵਰ ਕਿੱਥੋਂ ਆਇਆ ਨਹੀਂ ਇਹਦੇ ਕੋਲ ਰਿਵਾਲਵਰ ਹੈਗਾ ਸੀ ਹਾਂ ਜੀ ਨਾ ਇਹਦੇ ਕੋਲੇ ਰਿਵਾਲਵਰ ਹੈ ਨਹੀਂ ਸੀ ਇਹਦੇ ਤਾਂ 50 ਰੁਪਏ ਜੇਬ ਚ ਨਹੀਂ ਸੀ ਹੁੰਦੇ ਨਸ਼ੇੜੀ ਬੰਦਾ ਸੀ ਇਹ ਇਹਦੇ ਕੋਲੇ ਕੁਝ ਨਹੀਂ ਸੀਗਾ ਵੀਰੇ ਇਹ ਤਾਂ ਮਰਵਾਇਆ ਗਿਆਗਾ ਕਈ ਲੋਕ ਇਹ ਵੀ ਕਹੀ ਜਾਂਦੇ ਵੀ ਸੁਖਵਿੰਦਰ ਨਸ਼ੇੜੀ ਬੰਦੇ ਨੂੰ ਨਾਲ ਕਿਉਂ ਰੱਖਦਾ ਸੀ ਨਹੀਂ ਜੀ ਨਹੀਂ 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 ਇਹਨਾਂ ਨਹੀਂ ਸੀ ਆਉਣੀ ਜਾਣੀ ਸੀ ਗਰੀਬਾਂ ਨਾਲ ਖੜਦਾ ਸੀ ਗਰੀਬਾਂ ਦਾ ਮਸੀਹਾ ਸੀ ਹਰ ਇੱਕ ਭੈਣ ਨਾਲ ਸਾਡੇ ਜਿਨ੍ਹਾਂ ਨਰੇਗਾ ਚ ਪਹਿਣਾ ਖੜਦੀਆਂ ਕੰਮ ਕਰਦੀਆਂ ਸੀ ਸਾਰਿਆਂ ਨੂੰ ਕਿਤੇ ਠੰਡੇ ਦੇਆ ਕਿਤੇ ਕੇਲੇ ਬੰਡਿਆ ਕਿਤੇ ਛੂਟ ਦੇਆ ਸਾਰੇ ਪਿੰਡੋਂ ਦੇ ਨਾਲ ਆ ਜੀ ਹਰ ਹਰ ਬੰਦੇ ਦਾ ਕੀ ਕਹਿੰਦੇ ਨੇ ਵੀ ਉਹ ਮਦਦ ਕਰਦਾ ਹੈ ਮਦਦ ਕਰਦਾ ਸੀ ਮਦਦ ਕਰਦਾ ਸੀਗਾ ਇਹ ਇਹ ਬੰਦੇ ਨੂੰ ਸੁਖਵਿੰਦਰ ਕਲਕੱਤੇ ਨੂੰ ਤਾਂ ਕੋਈ ਚਾਹ ਦਾ ਬੈਲ ਵੀ ਨਹੀਂ ਸੀ ਇਹ ਤਾਂ ਚਾਹ ਵੀ ਨਹੀਂ ਸੀ ਪੀਂਦਾ ਅਦਾਈ ਤੁਸੀਂ ਕਹਿੰਦੇ ਮਦਦ ਕਰਦਾ ਸੀ ਤੁਹਾਡੇ ਕੀਤੀ ਕਦੇ ਹਾਂ ਜੀ ਹਾਂ ਕਰਦੇ ਆ ਸਾਡੇ ਵਿੜੇ ਚ ਸਾਰੇ ਚ ਜਾਂਦਾ ਸੀ ਮਜ ਵੀ ਸਿਖਾਉਂਦੇ ਹਰੇਕ ਦੀ ਧੀ ਭੈਣ ਨੂੰ ਬਸਾਉਂਦਾ ਸੀ ਜੇ ਕੋਈ ਸਾਡ ਛੁੱਟ ਦਿੰਦਾ ਸੀ ਕੋਟ ਦਾ ਮਾਰਦਾ ਸੀਗਾ ਇਹਦੇ ਵਰਗਾ ਤਾਂ ਕੋਈ ਬੰਦਾ ਨਹੀਂ ਮੰਨਣਾ ਸਾਡਾ ਜਪੁੱਤ ਮੁੱਕਿਆ ਉਹ ਤਾਂ ਨਹੀਂ ਮੁੱਕਿਆ ਸਾਡਾ ਮੁੱਕਿਆ ਅੱਜ ਸਾਨੂੰ ਬੜਾ ਦੁੱਖ ਆਇਆ ਤਾਂ ਦੁੱਖ ਦੇ ਸੁੱਖ ਦੇ ਹਰੇਕ ਦੇ ਖੜਦਾ ਸੀ ਜੀ ਇਹ ਤਾਂ ਸਾਡ ਸੱਚ ਯਕੀਨ ਤਾਂ ਨਹੀਂ ਹੁੰਦਾ ਆਣਾ ਵੀ ਇਹ ਸਭ ਕੁਝ ਹੋ ਗਿਆ ਤੁਸੀਂ ਕਹਿਆ ਉਹਦਾ ਮੇਰਾ ਪੁੱਤ ਸੀ ਤੁਸੀਂ ਕਹਿ ਰਹੇ ਹੋ ਹਾਂ ਸਾਡੇ ਹੀ ਪੁੱਤ ਸੀ ਜਦੋਂ ਸਾਡੇ ਘਰਾਂ ਚ ਰਹਿੰਦਾ ਸੀਗਾ ਇਹ ਜਿੱਦ ਦਾ ਵੀ ਸਹੀ ਸੀਗਾ ਐ ਨਹੀਂ ਸੀ ਬਾਹਲੀ ਮਦਦ ਕਰਦਾ ਸੀ ਕੱਲੇ ਸ਼ੈਣੇ ਨੂੰ ਕਰਦਾ ਰਿਹਾ ਸਾਰੇ ਪੰਜਾਬ ਨੂੰ ਘਾਟਾ ਪਿਆ ਉਹ ਪੰਜਾਬ ਦੀ ਆਵਾਜ਼ ਬਣਿਆ ਵਾ ਸੀਗਾ ਉਹਦੀ ਬਾਜ਼ ਨੂੰ ਦਬਾਉਣ ਲਈ ਧਮਕੀਆਂ ਦਿੱਤੀਆਂ ਜਾਂਦੀਆਂ ਸੀਗੀਆਂ ਉਹ ਟੱਕਰ ਲੈਂਦਾ ਸੀਗਾ ਪੂਰਾ ਸਾਡੇ ਸ਼ੈਣੇ ਦੇ ਵਿੱਚ ਇੱਕੋ ਹੀ ਬੰਦਾ ਸੀ ਮੇਨ ਜਿਹੜਾ ਬੋਲਦਾ ਸੀ ਸਰਕਾਰਾਂ ਨਾਲ ਟੱਕਰ ਲੈਂਦਾ ਸੀ ਚਲੋ ਗੱਲਾਂ ਦੀ ਗੱਲ ਇਹ ਵੀ ਗੱਲ ਆ ਵੀ ਮਾਤਾ ਨੂੰ ਅਸੀਂ ਕਿਹਾ ਥੋੜੀ ਨਾ ਅਸੀਂ ਕਹੋ ਆਪ ਆ ਕੇ ਦੱਸਦੇ ਵੇ ਕਿ ਕਿਦਾਂ ਮਦਦ ਕਰਦਾ ਹਾਂ ਜੀ ਹਾਂ ਜੀ ਹਾਂ ਜੀ ਮਾਤਾ ਜੀ ਉਹਨਾਂ ਨੂੰ ਅਸੀਂ ਕਿਹਾ ਤਾਂ ਨਹੀਂ ਵੀ ਆ ਕੇ ਦੱਸੋ ਆਪ ਕਹਿੰਦੇ ਵੇ ਅਸੀਂ ਗਰੀਬਾਂ ਦੀ ਬਹੁਤ ਮਦਦ ਕਰਦਾ ਹਾਂ ਕਰਦੇ ਬਿਲਕੁਲ ਠੀਕ ਆ ਜੀ ਮਦਦ ਕਰਦੇ ਆ ਨਿਰੇਗਾ ਤੇ ਜਿੰਨਾ ਕੰਮ ਚੱਲਦਾ ਹੁੰਦਾ ਸੀਗਾ ਉਹਦੀ ਸਰਕਾਰ ਚ ਇੱਕ ਦਿਨ ਕੰਮ ਨਹੀਂ ਸੀ ਰੋਕਿਆ ਗਰੀਬਾਂ ਦਾ ਤਾਂ ਮਸੀਹਾ ਸੀ ਗਰੀਬਾਂ ਦਾ ਤਾਂ ਖੜਦਾ ਸੀ ਕਿਸੇ ਦੀ ਪੈਣ ਦਾ ਰੌਲਾ ਹੁੰਦਾ ਸੀ ਉਹਨੂੰ ਬਸਾਉਂਦਾ ਸੀ ਜਾ ਕੇ ਆਪ ਜਾਂਦਾ ਸੀ ਕਦੇ ਗੱਡੀ 'ਚ ਤੇਲ ਨਹੀਂ ਸੀ ਪਵਾਇਆ ਆਪਣੇ ਯਕੀਨ ਹੋ ਰਿਆ ਨਾ ਵੀ ਇਹ ਸਭ ਕੁਝ ਹਾਂ ਜੀ ਨਾ ਕਿੱਥੇ ਯਕੀਨ ਪਰਸੋਂ ਚੌਥੀ ਮੇਰੇ ਕੋਲੇ ਰਾਤ ਨੂੰ ਬੈਠਾ ਰਿਹਾ ਕਾਫੀ ਟਾਈਮ ਬੈਠਾ ਰਿਹਾ ਕੋਈ ਗੱਲ ਕਰਦਾ ਸੀ ਵੀ ਕੋਈ ਧਮਕੀ ਆਈ ਕੁਝ ਮੈਨੂੰ ਡਰ ਰਿਹਾ ਕੁਝ ਐਦਾਂ ਦੀ ਗੱਲ ਕੀਤੀ ਹਾਂਜੀ ਉਹਨੂੰ ਡਰ ਸੀ ਕਿ ਸਰਕਾਰਾਂ ਦੇ ਸਰਕਾਰਾਂ ਦੇ ਖਿਲਾਫ ਬੋਲਦੇ ਸੀ ਮੈਨੂੰ ਇੱਕ ਵੀਡੀਓ ਵੀ ਪਾਈ ਸੀ ਉਹਨੇ ਹੁਣ ਮੈਨੂੰ ਲੱਭ ਨਹੀਂ ਰਹੀ ਉਹਨੂੰ ਡਰ ਸੀ ਵੀ ਮੈਨੂੰ ਜਿੱਦ ਮਰਵਾਇਆ ਸਰਕਾਰ ਨੇ ਮਰਵਾਉਣਾ ਹੈ ਗੱਲਾ ਕਹਿੰਦਾ ਸੀ ਉਹ ਹਾਂਜੀ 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 ਹਰੋ ਦਾ ਬਣਾਲਾ ਹੈ ਨਹੀਂ ਸੀਗਾ ਦਵਣ ਵਾਲਾ ਹੈ ਨਹੀਂ ਸੀ ਸਾਡੀ ਕੋਸ਼ਿਸ਼ ਕੀਤੀ ਹਾਂਜੀ ਦਵਣ ਦੀ ਕੋਸ਼ਿਸ਼ ਕੀਤੀ ਗਈ ਸੀ ਉਹਨੂੰ ਹਾਂਜੀ ਦਵਾਉਂਦੇ ਸੀਗੇ ਜੀ ਧੰਨਵਾਦ ਜੀ ਤੁਹਾਡਾ ਸੋ ਜਿਵੇਂ ਕਿ ਦੇਖ ਸਕਦੇ ਹੋ ਵੀ ਪਿੰਡ ਵਾਸੀ ਇਹ ਗੱਲ ਕਹਿ ਰਹੇ ਆ ਵੀ ਗਰੀਬਾਂ ਨਾਲ ਹਮੇਸ਼ਾ ਖੜਦਾ ਸੀ ਜ਼ਰੂਰ ਵੀਡੀਓਜ਼ ਦੇ ਵਿੱਚ ਤੁਸੀਂ ਦੇਖਿਆ ਆਏਗਾ ਵੀ ਸਰਕਾਰ ਦੇ ਖਿਲਾਫ ਵੀ ਗੱਲ ਕਰਦਾ ਸੀ ਆਪਣੀ ਗੱਲ ਵੀ ਰੱਖਦਾ ਸੀ ਦੂਜੇ ਪਾਸੇ ਨਾਲ ਵਾਲਾ ਗਰੀਬਾਂ ਦੇ ਨਾਲ ਵੀ ਖੜਦਾ ਸੀ ਪਰ ਹੁਣ ਕਿਸ ਤਰੀਕੇ ਨਾਲ ਉਸ ਦਾ ਆਪਣਾ ਸਾਥੀ ਉਸ ਦਾ ਕਤਲ ਕਰ ਦਿੰਦਾ ਤੇ ਉਹ ਸਾਥੀ ਜਿਹੜਾ ਕਤਲ ਕਰਦਾ ਜਿਹਦੇ ਕੋਲ ਨਾ ਕੋਈ ਰਿਵੋਲਵਰ ਸੀ ਨਾ ਕੁਝ ਸੀਗੀ ਉਹਦੇ ਕੋਲ ਰਿਵੋਲਵਰ ਆਈ ਕਿਸ ਤਰੀਕੇ ਨਾਲ ਇਹ ਵੀ ਇੱਕ ਵੱਡਾ ਸਵਾਲ ਹੈ ਸੋ ਜੋ ਇਸ ਮਾਮਲੇ ਦੇ ਵਿੱਚ ਅਪਡੇਟ ਹੋਏਗੀ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਵਾਂਗੇ ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਕੂਰ ਜੋਤ ਸਿੰਘ